ਦਲਜੀਤ ਸਿੰਘ ਨਾਰੰਗ ਵਾਲੀਆਂ ਦੀ ਕੋਠੀ 'ਚ ਬਾਂਹ ਫੜਾਈ ਵੀ ਜਰਨੈਲ ਸਿਆਂ, ਸਾਡੇ ਪੁੱਤ ਦਾ ਖਿਆਲ ਰੱਖੀਂ। 77ਵੇਂ ਸੰਤ ਬਾਬਾ ਜਰਨੈਲ ਸਿੰਘ ਹਰਾਂ ਨੂੰ ਦਮਦਮੀ ਟਕਸਾਲ ਦੀ ਜ਼ਿੰਮੇਵਾਰੀ ਸੌਂਪੀ ਗੁਰੂ ਪੰਥ ਨੇ। ਮੌਜ ਵਿੱਚ ਪਏ ਨੇ ਤੇ ਮੈਂ ਜਾ ਕੇ ਫਤਿਹ ਬੁਲਾਈ ਤੇ ਕਹਿੰਦੇ, ਉਹ ਤੇਰਾ ਭਲਾ ਹੋਵੇ, ਸਾਰੇ ਸਿੰਘ ਵਿਆਹੇ ਗਏ ਤੇ ਸਾਡਾ ਗਿਆਨੀ ਰਹਿ ਗਿਆ। ਮੈਂ ਕਿਹਾ, ਜੀ ਕੀ ਕਹਿੰਦੇ ਹੋ? ਕਹਿੰਦੇ, ਗਿਆਨੀ ਸਿਆਂ, ਕਿੰਨੇ ਸਿੰਘ ਵਿਆਹੇ ਨੇ ਤੇ ਤੂੰ ਸਾਡਾ ਖਾਸ ਹੈ ਤੇ ਤੇਰਾ ਵਿਆਹ। ਮੈਂ ਕਿਹਾ, ਜੀ ਆਪਾਂ ਵਿਹਲੜ ਬੰਦੇ ਤੇ ਆਪਾਂ ਬੀਬੀ ਲਿਆਵਾਂਗੇ, ਦੇਵਾਂਗੇ ਕਿੱਥੋਂ? ਕਹਿਣ ਲੱਗੇ, ਜੇ ਮੈਂ ਸਾਰਾਂ ਤੇ ਕਿਵੇਂ? ਮੈਂ ਕਿਹਾ, ਕਹਿੰਦੇ ਹੋ ਸਕਦਾ ਈ। ਮੈਂ ਕਿਹਾ, ਕਿਵੇਂ? ਕਹਿੰਦੇ, ਤੂੰ ਚਾਰ ਲਾਵਾਂ ਲੈਣੀਆਂ ਨੇ, ਸਵੇਰੇ ਸਰ੍ਹਾਣਾ ਚੁੱਕ ਲਿਆ ਕਰੀਂ। ਪਤਾ ਨਹੀਂ ਕਿਸ ਮੂਡ ਵਿੱਚ ਸਨ, ਛਾਤੀ ਤੇ ਹੱਥ ਮਾਰ ਕੇ ਕਹਿੰਦੇ ਨੇ, ਨੋਟਾਂ ਦੀ ਢੇਰੀ ਮੈਂ ਕਰਿਆ ਕਰਾਂਗਾ, ਤੂੰ katha ਕਰੀ ਚੱਲ। ਆਹ ਜਿਹੜੇ ਟੋਕਰੀਆਂ ਭਰਦੀਆਂ ਨੇ ਨਾ, ਇਹ ਸੰਤ ਜਰਨੈਲ ਸਿੰਘ ਦੇ ਬਚਨਾਂ ਕਰਕੇ ਨੇ, ਮੈਨੂੰ ਕੌਣ ਪੁੱਛਦਾ?
ਬੋਲੇ ਸੋ ਨਿਹਾਲ।
ਪੂਰਨ ਸੰਤ ਮਿਲਦਾ ਨਹੀਂ। ਹੰਕਾਰ ਨਾਲ ਨਹੀਂ ਮੈਂ ਕਹਿੰਦਾ, ਤੁਸੀਂ ਮੇਰੇ, ਮੈਂ ਤੁਸੀਂ ਆਪਣੇ ਕਰਕੇ ਆਪਾਂ ਭੈਣ ਭਰਾ ਸਾਰੇ ਬੈਠੇ ਆ। ਖਡੂਰ ਸਾਹਿਬ ਜਥਾ ਗਿਆ, ਤੁਸੀਂ ਥੱਲੇ ਮੇਰੇ ਨਾਲ ਗੱਲ ਕਰਿਆ ਜੇ, ਆ ਕੁਲਦੀਪ ਸਿੰਘ ਤੇ ਭਾਈ ਕੁਲਵਿੰਦਰ ਸਿੰਘ ਬੈਠੇ ਨੇ, ਇਹ ਹਾਂਜੀ ਹਾਂਜੀ ਤਾਂ ਕਹੀ ਜਾਂਦੇ ਤੇ ਮੇਰੇ ਜਾਣ ਤੋਂ ਪਤਾ ਕੇ ਬਾਅਦ ਕਹਿੰਦੇ ਨੇ ਪਤਾ ਨਹੀਂ ਸਿੰਘ ਸਾਹਿਬ ਕੀ ਆਖ ਗਿਆ। ਪਹਿਲਾਂ ਹਾਂਜੀ ਹਾਂਜੀ ਬੜਾ ਕਹਿੰਦੇ ਨੇ, ਹਾਂਜੀ ਹਾਂਜੀ ਗਿਆਨੀ ਜੀ, ਹਾਂਜੀ ਗਿਆਨੀ। ਮੇਰੀ ਜ਼ਬਾਨ ਇੰਨੀ ਤੇਜ਼ ਅੜਦੀ, ਮੈਨੂੰ ਮੇਰੀ ਘਰਵਾਲੀ ਨੂੰ ਪਤਾ ਨਹੀਂ ਜੀ ਚੱਲਦਾ। ਤੁਸੀਂ ਮੰਨੋਗੇ ਵੀ ਜਾਰਜਪੁਰੀ ਦਾ ਪਾੜ ਭਰਿਆ ਨਾ ਭਾਈ ਜਰਨੈਲ ਸਿੰਘ ਦਾ, ਉਹਨੂੰ ਕੰਮ ਸੀ, ਮੈਨੂੰ ਉਹਨੇ ਬੜੇ ਫੋਨ ਕੀਤੇ ਤੇ ਗੱਲ ਨਾ ਬਣੀ। ਅਖੀਰੀ ਉਹਦਾ ਬੇਟਾ ਸਾਡੇ ਘਰ ਆਇਆ, ਦਲਜੀਤ ਸਿੰਘ ਦਾ ਨਾਂ ਹੈ, ਤੇ ਮੇਰੀ ਧਰਮ ਪਤਨੀ ਨੂੰ ਕਹਿਣ ਲੱਗਾ, ਆਂਟੀ ਜੀ, ਤਾਈ ਜੀ, ਮੈਂ ਤਾਏ ਨਾਲ ਬੜੀਆਂ ਟੱਕਰਾਂ ਮਾਰੀਆਂ, ਮੇਰੀ ਗੱਲ ਇੱਕ ਪੱਲੇ ਨਹੀਂ ਪਈ ਤੇ ਮੈਨੂੰ ਜਾਰਜਪੁਰ ਹੋਣਾ ਪਿਆ। ਤੇ ਮੇਰੀ ਧਰਮ ਪਤਨੀ ਕਹਿਣ ਲੱਗੀ, ਪੁੱਤ ਮੈਨੂੰ ਤਾਂ 35 ਸਾਲ ਵਿਆਹੀ ਨੂੰ ਹੋ ਗਏ, ਮੇਰੇ ਪੱਲੇ ਨਹੀਂ ਪਈ, ਤੈਨੂੰ ਕਿਵੇਂ ਪੈ ਜਾਊ? ਇਹ ਮੇਰੀ ਹੱਡ ਬੀਤੀ ਜੇ। ਸੰਤ ਮਿਲਦਾ ਨਹੀਂ। ਮੈਨੂੰ ਖਡੂਰ ਸਾਹਿਬ ਕਹਿਣ ਲੱਗੇ, ਤੂੰ katha ਕਰ। ਮੇਰੀ ਉਦੋਂ ਭਗਤ ਬਾਣੀ ਤੇ, ਮਾਫ ਕਰਨਾ, 22 ਵਾਰਾਂ ਤੇ ਪਾਠ ਚੱਲਦਾ ਸੀ। ਮੈਂ ਕਿਹਾ, ਜੀ ਮੈਨੂੰ ਤਾਂ ਪਾਠ ਵੀ ਨਹੀਂ ਆਉਂਦਾ, ਜੇ 22 ਵਾਰਾਂ ਤੇ ਮੈਂ ਪਾਠ ਕਰਦਾ। ਕਹਿੰਦੇ, ਜੋ ਆਉਂਦਾ ਬੋਲੀ ਚੱਲ, ਮੁੜ ਕੇ ਭਾਈ ਜਰਨੈਲ ਸਿੰਘ ਬਿਆਸੀ katha ਕਰੇਗਾ। ਅੱਧਾ ਘੰਟਾ ਮੈਂ ਲਾਇਆ, ਜਿਸ ਕੇ ਸਿਰ ਉੱਪਰ ਤੂੰ ਸੁਆਮੀ ਸੋ ਦੁੱਖ ਕੈਸਾ ਪਾਵੇ। ਅੱਜ ਵੀ ਉਹ ਨਲਕਾ ਬਾਬੇ ਸਾਧੂ ਸਿੰਘ ਦੀ ਸਮਾਧ 'ਚ ਲੱਗਾ ਹੈ। ਸੰਤ ਪੈਰ ਧੋਂਦੇ ਸਨ। ਸਾਡੇ ਹੈੱਡ ਗ੍ਰੰਥੀ ਭਾਈ ਜਗਤਾਰ ਸਿੰਘ ਦੇ ਭੂਆ ਦੇ ਪੁੱਤ ਭਾਈ ਗੁਰਮੁਖ ਸਿੰਘ ਗੜਵਈ ਸਨ। ਕਹਿੰਦੇ, ਗੁਰਮੁਖ ਸਿੰਘ ਨੂੰ ਆਵਾਜ਼ ਮਾਰ, ਮੇਰੇ ਲਾਗੇ ਹੋਵੇ। ਮੈਂ ਲਾਗੇ ਹੋਇਆ, ਮੇਰੀ ਕੰਨ ਤੇ ਥਾਪੜਾ ਦੇ ਕਹਿਣ ਲੱਗੇ, ਜਸਵੰਤ ਸਿਆਂ, ਹੁਣ ਪੜ੍ਹੀਂ ਜਾਂ ਨਾ ਪੜ੍ਹੀਂ, ਤੈਨੂੰ ਸਾਰਾ ਕੁਝ ਆਪਣੇ ਆਪ ਆ ਜਾਏਗਾ। ਜੇ ਤਜਰਬਾ ਕਰਨਾ ਤੇ ਸੰਤ ਕਰਤਾਰ ਸਿੰਘ ਦੀ ਕਰਾਮਾਤ ਦਾ, ਤੁਹਾਡੇ ਚੋਂ ਕੋਈ ਗੁਰਮੁਖ ਪਿਆਰਾ ਕੋਈ ਸ਼ਬਦ, ਕੋਈ ਇਤਿਹਾਸ ਦੀ ਗੱਲ ਦੀ ਪਰਚੀ ਹੁਣੇ ਦੇ ਦਿਓ ਤੇ ਵੇਖਿਆ ਜੇ ਜਵਾਬ ਕਿਵੇਂ ਮਿਲਦਾ ਹੈ। ਇੰਨੀਆਂ ਚੀਜ਼ਾਂ ਕੰਠ ਨਹੀਂ ਜੀ ਹੁੰਦੀਆਂ।
ਇੰਨੀਆਂ ਚੀਜ਼ਾਂ ਕੰਠ ਨਹੀਂ ਹੁੰਦੀਆਂ, ਸੰਤਾਂ ਦੇ ਬਚਨ ਦੀ ਤਾਕਤ ਹੈ। ਰੱਬ ਦੇ ਪਿਆਰੇ ਤਾਂ ਗੁੰਗਿਆਂ ਕੋਲੋਂ, ਜਿਹੜਾ ਸਾਡਾ ਗੁਰੂ ਹੈ ਉਹ ਤਾਂ ਗੁੰਗਿਆਂ ਕੋਲੋਂ ਗੀਤਾ ਦੇ ਅਰਥ ਕਰਾ ਦਿੰਦਾ ਹੈ। ਇਸ ਕਰਕੇ ਗੁਰਮੁਖੋ ਸੰਤ ਮਿਲਦੇ ਨਹੀਂ। ਗੱਲ ਉੱਥੇ ਫਿਰ ਲਿਆਵਾਂ, ਬੱਚਾ ਸੁੱਕਦਾ ਜਾਂਦਾ ਹੈ। ਕਹਿੰਦੇ ਪੁੱਤ ਕੀ ਗੱਲ? ਕਹਿਣ ਲੱਗਾ ਬਾਬਾ ਜੀ ਮੈਂ ਪਰਸੋਂ ਮਰ ਜਾਣਾ। ਬੱਚਾ ਰੋ ਪਿਆ, ਕਹਿੰਦਾ ਮੈਂ ਪਰਸੋਂ ਮਰ ਜਾਣਾ। ਕਹਿੰਦੇ ਪੁੱਤਰਾ ਕੀ ਗੱਲ? ਕਹਿੰਦਾ ਮੇਰਾ ਬਾਪੂ ਕਹਿੰਦਾ ਸੀ ਤੇਰੀ ਉਮਰ 11 ਸਾਲ ਹੈ। ਸੰਤਾਂ ਨੇ ਮੱਥਾ ਚੁੰਮਿਆ, ਜੱਫੀ ਪਾਈ, ਜੱਫੀ ਚ ਲਿਆ ਤੇ ਕਹਿਣ ਲੱਗੇ ਪੁੱਤਰਾ ਤੇਰਾ ਬਾਪੂ ਭੁੱਲ ਗਿਆ, ਤੇਰੀ ਉਮਰ 111 ਸਾਲ 11 ਮਹੀਨੇ ਤੇ 11 ਦਿਨ ਹੈ। ਜਿਹੜੀ ਹਮਨਾ ਨਾਲ 11 ਸਾਲ ਸੀ ਨਾ, ਉਹ ਸੰਤਾਂ ਦੇ ਬਚਨ ਦੇ ਨਾਲ ਗੁਰਮੁਖੋ ਇੰਨੀ ਉਮਰ ਵੱਧ ਗਈ।